ਹਰ ਇਨਸਾਨ ਦਾ ਫੈਮਿਲੀ ਡਾਕਟਰ ਹੁੰਦਾ ਹੈ। ਅਸੀਂ ਕਹਿੰਦੇ ਕਿ Family Farmer ਵੀ ਹੋਣਾ ਅੱਜ ਬਹੁਤ ਜ਼ਰੂਰੀ ਹੈਗਾ, ਸੋ that ਕਿ ਅਸੀਂ ਆਰਗੈਨਿਕ ਚੀਜ਼ਾਂ ਉਹਨਾਂ ਤੋਂ ਆਪਣੇ ਘਰ ਲਿਆਈਏ, ਕਿਉਂਕਿ ਡਾਕਟਰ ਸਾਨੂੰ ਬਚਾਏਗਾ ਜਦੋਂ ਅਸੀਂ ਬਿਮਾਰ ਹੋ ਜਾਵਾਂਗੇ, ਲੇਕਿਨ ਜਦੋਂ ਸਾਡਾ Family Farmer ਹੋਏਗਾ ਜੋ ਆਰਗੈਨਿਕ ਫੂਡ ਸਾਡੇ ਤੱਕ ਪਹੁੰਚਾਉਂਦਾ ਹੈ, ਤਾਂ ਸਾਨੂੰ ਬਿਮਾਰੀਆਂ ਤੋਂ ਹੀ ਬਚਾ ਦੇਗਾ। ਸਾਡਾ ਜਿਹੜਾ ਫੂਡ ਹੈ ਅੱਜ ਉਹ ਕੈਮੀਕਲ ਵਾਲਾ ਹੋ ਚੁੱਕਿਆ ਹੈ, ਕੈਮੀਕਲੀ ਉਗ ਰਿਹਾ ਹੈ ਔਰ ਕੈਮੀਕਲੀ ਅਸੀਂ ਖਾ ਰਹੇ ਹੈਗੇ ਆ, ਜਿਹਦੇ ਕਰਕੇ ਅਸੀਂ ਨਹੀਂ, ਸਾਡੇ ਆਉਣ ਵਾਲੀ ਜਨਰੇਸ਼ਨ ਖਤਰੇ ਦੇ ਵਿੱਚ ਹੈਗੀ ਆ, ਸਾਡੇ ਬੱਚੇ ਖਤਰੇ 'ਚ ਹੈਗੇ ਆ, ਫਾਸਟ ਫੂਡ ਵੱਲੋਂ ਜਾ ਰਹੇ ਹੈਗੇ ਆ। ਤਾਂ ਸਾਡਾ ਇੱਕ ਮਿਸ਼ਨ ਹੈਗਾ ਆਰਗੈਨਿਕ ਇੰਡੀਆ ਮਿਸ਼ਨ। ਇਸ ਮਿਸ਼ਨ ਦੇ ਅੰਦਰ ਹਰ ਕਿਸਾਨ, ਹਰ ਇਨਸਾਨ ਆਰਗੈਨਿਕ ਉਗਾਏ, ਆਰਗੈਨਿਕ ਖਾਏ। ਇਹ ਸਾਡੇ ਕੋਲ ਇੰਡੀਆ ਗਰੋ ਭੂ ਅਸਤਰ, ਇਹ ਐਸਾ ਬ੍ਰਹਮਾਸਤਰ ਹੈਗਾ ਜਿਹੜਾ ਸੋਇਲ ਨੂੰ ਠੀਕ ਕਰਦਾ, ਸੋਇਲ ਨੂੰ ਸੈਨੀਟਾਈਜ਼ ਕਰ ਦਿੰਦਾ, ਜੜ੍ਹਾਂ ਨੂੰ ਮਜ਼ਬੂਤ ਕਰ ਦਿੰਦਾ, ਪੌਦੇ ਨੂੰ ਸਟਰੋਂਗ ਕਰ ਦਿੰਦਾ, ਤਾਂ ਸਾਨੂੰ ਕਿਸੇ ਪੈਸਟੀਸਾਈਡ ਦੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਹੈ। ਉਸ ਤੋਂ ਬਾਅਦ ਨੈਨੋ ਟੈਕਨੋਲੋਜੀ ਦੇ ਨਾਲ ਇਹ ਸਿਰਫ ਸੌ ਗ੍ਰਾਮ ਦਾ ਪੈਕਟ ਇੱਕ ਏਕੜ ਦੇ ਵਿੱਚ ਪੈਂਦਾ ਹੈਗਾ, ਜਿਹੜਾ ਗਰੋ ਮੈਜਿਕ ਇਹ ਇਹ ਜਿਹਾ ਮੈਜੀਕਲ ਇਫੈਕਟ ਪਾਉਂਦਾ ਖੇਤੀ ਦੇ ਵਿੱਚ, ਪ੍ਰੋਡਕਸ਼ਨ ਨੂੰ ਵਧਾ ਦੇਗਾ, ਫੁੱਲਾਂ ਨੂੰ ਝੜਨ ਤੋਂ ਬਚਾ ਦੇਗਾ, ਫੁੱਲਾਂ ਦੀ ਪ੍ਰੋਡਕਸ਼ਨ ਵਧਾ ਦੇਗਾ, ਫਲਾਂ ਨੂੰ ਵਧਾ ਦੇਗਾ, ਔਰ ਜਿਹੜੇ ਆਪਣੇ ਝਾੜ ਹੁੰਦਾ ਉਹਨੂੰ ਵਧਾ ਦੇਗਾ, ਔਰ ਜਿਹੜਾ ਆਪਣਾ ਫਰੂਟ ਦੇ ਉੱਪਰ ਕਈ ਵਾਰ ਕੀੜਾ ਲੱਗ ਜਾਂਦਾ, ਉਹ ਕੀੜਾ ਲੱਗਣ ਨਹੀਂ ਦੇਗਾ, ਔਰ ਜਿਹੜਾ ਰਸਾ ਹੈਗਾ ਉਹ ਵੀ ਬਹੁਤ ਅੱਛਾ ਹੋਏਗਾ, ਖੁਸ਼ਬੂ ਅੱਛੀ ਹੋਏਗੀ। ਕਿਉਂਕਿ ਦੇਖੋ ਸਿੰਪਲ ਜਿਹਾ ਰੂਪ, ਸਿੰਪਲ ਸਿਸਟਮ ਹੈਗਾ, ਕੈਮੀਕਲ ਉਗਿਆ ਹੋਇਆ ਜਦੋਂ ਖਾਵਾਂਗੇ ਨਾ, ਸਾਨੂੰ ਟੇਸਟ ਤੋਂ ਪਤਾ ਲੱਗ ਜਾਂਦਾ ਹੈ। ਬਿਨਾਂ ਕੈਮੀਕਲ ਤੋਂ ਆਰਗੈਨਿਕ ਉਗਿਆ ਹੋਇਆ ਖਾਵਾਂਗੇ ਤਾਂ ਵੀ ਟੇਸਟ ਤੋਂ ਪਤਾ ਲੱਗ ਜਾਂਦਾ ਹੈ। ਤੋ ਇੰਡੀਆ ਗਰੋ ਔਰ ਇਹ ਗਰੋ ਮੈਜਿਕ ਮਿਲ ਕੇ ਇੱਕ ਐਸਾ ਕੰਬੀਨੇਸ਼ਨ ਦੇ ਰਹੇ ਹੈਗੇ ਆ। ਤਾਂ ਸਾਰੇ ਕਿਸਾਨ ਭਰਾਵਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈਗੀ ਹੈ ਕਿ ਜਿਹੜਾ ਅੱਜ ਇੱਕ ਦੋ ਏਕੜ ਤੁਸੀਂ ਆਪਣੇ ਪਰਿਵਾਰ ਲਈ ਉਗਾਉਂਦੇ ਹੋ, ਉਹਦੀ ਬਜਾਏ ਕਿਉਂ ਨਾ ਦਸ ਜਾਂ ਵੀਹ ਏਕੜ ਅਸੀਂ ਉਗਾਈਏ, ਕਿਉਂਕਿ ਪੂਰਾ ਨੇਸ਼ਨ ਵੀ ਤੁਹਾਡਾ ਇੱਕ ਪਰਿਵਾਰ ਹੈਗਾ।